ਮੁਕੇਰੀਆਂ ਦੇ ਕਸਬਾ ਹਾਜੀਪੁਰ ਵਿਖੇ ਹਾਜੀਪੁਰ ਤੋਂ ਮਾਨਸਰ ਜਾਣ ਵਾਲੀ ਸੜਕ ਤੇ ਪਏ ਹੋਏ ਟੋਇਆਂ ਦੇ ਚਲਦਿਆਂ ਪਿਛਲੇ ਲੰਬੇ ਸਮੇਂ ਤੋਂ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਦੁਕਾਨਦਾਰਾਂ ਦੇ ਸਬਰ ਦਾ ਬੰਨ ਅੱਜ ਟੁੱਟਦਾ ਹੋਇਆ ਨਜ਼ਰ ਆਇਆ ਦੁਕਾਨਦਾਰਾਂ ਵੱਲੋਂ ਹੱਥਾਂ ਵਿੱਚ ਰੋਡ ਨਹੀਂ ਤਾਂ ਵੋਟ ਨਹੀਂ ਦੇ ਬੈਨਰ ਫੜ ਕੇ ਸ਼ਹਿਰ ਵਿੱਚ ਰੋਸ ਮਾਰਚ ਕੀਤਾ ਗਿਆ ਗੱਲਬਾਤ ਰਾਹੀਂ ਦੁਕਾਨਦਾਰਾਂ ਨੇ ਦੱਸਿਆ ਕਿ ਟੁੱਟੀ ਹੋਈ ਸੜਕ ਤੇ ਪਏ ਖੱਡਿਆਂ ਦੇ ਕਾਰਨ ਜਿੱਥੇ ਰੋਜ਼ਾਨਾ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਹੁੰਦੀ ਹੈ ਉੱਥੇ ਦੁਕਾਨਦਾਰਾਂ ਨੂੰ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੱਸਿਆ ਕਿ ਸੜਕ ਟੁੱਟਣ ਨਾਲ ਉੱਡਦੇ ਹੋਏ ਕੱਟੇ ਨਾਲ ਉਹਨਾਂ ਦੀਆਂ ਦੁਕਾਨਾਂ ਦਾ ਸਮਾਨ ਖਰਾਬ ਹੁੰਦਾ ਹੈ ਜਿਸ ਕਾਰਨ ਉਹਨਾਂ ਦੇ ਕਾਰੋਬਾਰ ਠੱਪ ਹੋ ਕੇ ਰਹਿ ਗਏ ਹਨ। ਬਰਸਾਤ ਦੇ ਦਿਨਾਂ ਵਿੱਚ ਖੱਡਿਆਂ ਵਿੱਚ ਪਾਣੀ ਭਰਨ ਨਾਲ ਵੀ ਪਰੇਸ਼ਾਨੀ ਹੁੰਦੀ ਹੈ। ਦੁਕਾਨਦਾਰਾਂ ਨੇ ਇੱਕੋ ਸੁਰ ਵਿੱਚ ਇਸ ਪਰੇਸ਼ਾਨੀ ਨੂੰ ਦੂਰ ਕਰਨ ਦੀ ਮੰਗ ਕਰਦਿਆਂ ਕਿਹਾ ਰੋਡ ਨਹੀਂ ਤਾਂ ਵੋਟ ਨਹੀਂ ਦੀ ਚੇਤਾਵਨੀ ਦਿੰਦਿਆਂ ਜਲਦ ਇਸ ਸਮੱਸਿਆ ਦੇ ਹੱਲ ਦੀ ਮੰਗ ਕੀਤੀ న్యూਸ ਚੜਦਾ ਪੰਜਾਬ ਲਈ ਧਰਮਚੰਦ ਮੁਕੇਰੀਆ ਤੇ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਮਜਬੂਰ ਹੋ ਕੇ ਅੱਜ ਅਸੀਂ ਛੜਕ ਦੇ ਉੱਤੇ ਇਕੱਠੇ ਹੋਏ ਹਾਂ ਦੁਕਾਨਦਾਰ ਦੁਕਾਨਾਂ ਛੜਕ ਦੇ ਅੱਜ ਇੱਥੇ ਪਿਆਰ ਵਿੱਚ ਇਕੱਠੇ ਹੋਏ ਹਾਂ ਕਿਉਂਕਿ ਇਸ ਸੜਕ ਦਾ ਇੰਨਾ ਬੁਰਾ ਹਾਲ ਹੈ ਕਿ ਇਸ ਸੜਕ ਦੇ ਉੱਤੇ ਪੈਦਲ ਚੱਲਣਾ ਬਹੁਤ ਮੁਸ਼ਕਲ ਹੈ ਇੱਕ ਦਿਨ ਮੀਂਹ ਪੈ ਜਾਏ ਤੇ 15 ਦਿਨ ਤੋਏ ਪਰ ਜਾਂਦੇ ਨੇ ਪਾਣੀ ਨਹੀਂ ਨਿਕਲਦਾ ਇਹ ਬੜੀ ਮੁਸ਼ਕਲ ਵਾਲੀ ਗੱਲ ਹੈ ਪੈਦਲ ਚੱਲਣਾ ਹੁਣ ਵੀ ਥੋੜੀ ਦੇਰ ਪਹਿਲਾਂ ਦੋ ਲੇਡੀਜ਼ ਡਿੱਗੀਆਂ ਨੇ ਉਹਨਾਂ ਦਾ ਬਹੁਤ ਬੁਰਾ ਹਾਲ ਹੋਇਆ ਇਸੇ ਤਰ੍ਹਾਂ ਰੋਜ਼ ਹੀ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੈ ਤੇ ਅੱਜ ਸ਼ਹਿਰ ਵਾਸੀਆਂ ਨੇ ਸ਼ਹਿਰ ਦੀ ਇੱਕ ਵੈਲਫੇਅਰ ਸੁਸਾਇਟੀ ਬਣਾਈ ਹੈ ਜਿਸ ਵਿੱਚ ਸ਼ਹਿਰ ਦੇ ਵੈਲਫੇਅਰ ਸੁਸਾਇਟੀ ਨੇ ਪੂਰੇ ਸ਼ਹਿਰ ਦੀ ਨਮਾਇਜ ਜਿਹੜੇ ਹੈ ਉਹ ਨਹਾਰ ਨੂੰ ਬਦਲਿਆ ਹੈ ਅਸੀਂ ਸਫਾਈ ਅਭਿਆਨ ਇਸ ਤਰ੍ਹਾਂ ਕੀਤਾ ਹੈ ਕਿ ਸ਼ਹਿਰ ਦੇ ਵਿੱਚ ਜਰਾ ਵੀ ਕੂੜਾ ਕਰਕਟ ਅਸ ਵੇਲੇ ਬੁਕਾਰ ਨਹੀਂ ਹੈ ਸਾਰਾ ਕੁੜਾ ਕਰਕਰ ਕਰ ਦੁੱਤਾ ਹੈ ਲੇਕਿਨ ਇਸ ਸੜਕ ਨੂੰ ਸ਼ਹਿਰ ਵਾਸੀ ਬਣਨ ਤੋਂ ਮਜਬੂਰ ਹੋ ਕੇ ਅੱਜ ਸਰਕਾਰ ਅਗੇ ਇਹ ਪ੍ਰਿਆਦਵੀ ਕੀਤੀ ਬਾਰ ਬਾਰ ਕਈ ਵਾਰੀ ਕਰ ਚੁੱਕੇ ਆ ਅੱਜ ਨਵੀਂ ਨਹੀਂ ਹੈ ਕੋਈ ਗੱਲ ਕਈ ਵਾਰੀ ਇਹ ਕਰ ਚੁੱਕੇ ਆ ਕਿ ਇਹ ਸੜਕ ਬਣਾਈ ਜਾਵੇ ਇਹ ਸੜਕ ਦਾ ਇੰਨਾ ਬੁਰਾ ਹਾਲ ਹੈ ਜੇ ਆਨ ਵਾਲੇ ਟਾਈਮ ਦੇ ਵਿੱਚ ਸ਼ਹਿਰ ਵਾਲੇ ਇਸ ਦੀ ਬੰਗਾਵਤ ਵਾਸਤੇ ਅੱਜ ਬਾਹਰ ਨਿਕਲੇ ਨੇ ਤੇ ਆਨ ਵਾਲੇ ਟਾਈਮ ਵਿੱਚ ਇਹ ਸੜਕ ਬਲੌਕ ਕੀਤੀ ਜਾਵੇ ਇਹ ਸ਼ਹਿਰ ਬੰਦ ਕੀਤਾ ਜਾਵੇ ਇਸ ਤੋਂ ਪਹਿਲਾਂ ਕਿ ਇੱਕ ਤਰੀਕ ਦੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹ ਸੜਕ ਦਾ ਕੰਮ ਜਿਹੜਾ ਸ਼ੁਰੂ ਕੀਤਾ ਜਾਵੇ ਸਾਡੀ ਇਹ ਬੇਨਤੀ ਹੈ ਔਰ ਆਖਰੀ ਚੇਤਾਵਨੀ ਕਹਿ ਲੋ ਬੇਨਤੀ ਸੁਣ ਲੋ ਸਾਡੀ ਜੇ ਬੇਨਤੀ ਸੁਣ ਲੋਗੇ ਤਾਂ ਬਹੁਤ ਚੰਗੀ ਗੱਲ ਹੈ ਬਾਕੀ ਸਰਕਾਰ ਦੀ ਮਰਜ਼ੀ ਹੈ ਜੇ ਨਹੀਂ ਕਰੋਗੇ ਤਾਂ ਇਹਦਾ ਖਮਿਆਲਿਆ ਜੋ ਹੈ ਸਰਕਾਰ ਨੂੰ ਪੂਤਣਾ ਪਏਗਾ ਜਿਹੜਾ ਦੁਕਾਨਦਾਰਾਂ ਦਾ ਜਿਹੜਾ ਮੁੱਖ ਕਾਰਨ ਇਹ ਹੈ ਕਿ ਇਹ ਜਿਹੜੀ ਰੋਡ ਦੀ ਸਮੱਸਿਆ ਬਹੁਤ ਸਮੇਂ ਤੋਂ ਚੱਲ ਰਹੀ ਹੈ ਲੇਕਿਨ ਮੈਂ ਹੀ ਕਹਾਂਗਾ ਕਿ 2022 ਤੋਂ ਸਰਕਾਰ ਬਣੀ ਹੈ ਇਹ ਦੁਕਾਨਦਾਰ 2022 ਤੋਂ ਮੰਗ ਕਰ ਰਹੇ ਨੇ ਕਿ ਇਸ ਰੋਡ ਦੀ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾਵੇ ਔਰ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਵੱਲੋਂ ਜਾਂ ਸਰਕਾਰ ਦੇ ਕਿਸੇ ਮੁਲਾਜ਼ਮ ਜਾਂ ਅਫਸਰ ਵੱਲੋਂ ਇਸ ਰੋਡ ਵੱਲ ਧਿਆਨ ਨਹੀਂ ਦਿੱਤਾ ਗਿਆ ਸੋ ਇਹ ਜਿਹੜਾ ਇਹਨਾਂ ਦਾ ਜਿਹੜਾ ਹੈਗਾ ਮੇਨ ਮਕਸਦ ਹੈ ਕੀ ਕਹਿੰਦੇ ਜੇ ਰੋਡ ਨਹੀਂ ਤੇ ਵੋਟ ਨਹੀਂ ਜਿਹੜਾ ਵੀ ਇੱਥੇ ਵੋਟ ਮੰਗਣ ਆਏਗਾ ਪਹਿਲਾਂ ਉਹਨੂੰ ਇਸ ਰੋਡ ਦਾ ਜਿਹੜਾ ਜਾਇਜ਼ਾ ਲੈ ਕੇ ਦਿੱਤਾ ਜਾਵੇਗਾ ਵੀ ਇਹ ਦੱਸੋ ਵੀ ਤੁਸੀਂ ਜਿਹੜੀ ਵੋਟ ਮੰਗਣ ਆਏ ਹੋ ਕੀ ਤੁਸੀਂ ਵੋਟ ਮੰਗਣ ਦੇ ਹੱਕਦਾਰ ਹੈਗੇ ਹੋ ਸੋ ਇਹ ਦੁਕਾਨਦਾਰ ਜਿਹੜੇ ਇਕੱਠੇ ਹੋਏ ਐ ਇਹਨਾਂ ਦੀ ਮੈਂ ਸਰਕਾਰ ਨੂੰ ਬੇਨਤੀ ਕਰਾਂਗਾ ਅਪੀਲ ਕਰਾਂਗਾ ਕਿ ਇਹਨਾਂ ਦੀ ਜਿਹੜੀਆਂ ਮੰਗਾਂ 'ਤੇ ਧਿਆਨ ਦਿੱਤਾ ਜਾਵੇ ਸੋ ਇਹਨਾਂ ਦੀ ਜਿਹੜੀ ਸਮੱਸਿਆ ਜਲਦ ਤੋਂ ਜਲਦ ਹੱਲ